ਹੈਲੋ, ਰਹਿਣ ਦੇ, ਹੈਲੋ, ਰਹਿਣ ਦੇ, ਹੈਲੋ, ਰਹਿਣ ਦੇ। ਕਿਵੇਂ ਕੀ ਕਹਿਣਾ? ਕਿੰਨੇ ਪੈਸੇ? ਕਿਵੇਂ ਕੀ ਕਹਿਣਾ? ਕਿੰਨੇ ਪੈਸੇ? ਕਿਵੇਂ ਕੀ ਕਹਿਣਾ? ਕਿੰਨੇ ਪੈਸੇ? ਤੂੰ ਗਾਲ ਛੱਡ ਦੇ, ਤੂੰ ਇੱਧਰ ਨੂੰ ਆ ਓਏ। ਬਾਹਰ ਗੱਲ
ਆ ਜਾਨਾ, ਕੋਈ ਨਹੀਂ, ਆ ਜਾਨਾ। ਉਰੇ ਹੀ ਆ ਮੈਂ, ਕਿਤੇ ਚੱਲਿਆ ਤਾਂ ਨਹੀਂ।
ਆ ਜਾ, ਆ ਜਾ, ਆ ਜਾ।
ਇੰਨਾ ਵਿਹਲਾ ਨਹੀਂ ਹੈਗਾ ਤੁਹਾਡੇ ਵਾਸਤੇ ਬਾਹਰ ਆਵਾਂਗਾ।
ਆ ਜਾ।
ਜ਼ਿਆਦਾ ਚੌਧਰ ਨਾ ਬਾਈ ਜੀ। ਹਾਂਜੀ, ਬੋਲੋ ਜੀ, ਤੁਹਾਨੂੰ ਹਾਂ, ਸਮਝ ਗਿਆ।
ਇਹ ਕੈਮਰੇ ਕੀ ਬੋਲਦਾ ਇਹ? ਐਨਆਈਡੀ
ਇਹ ਚੌਧਰ ਨਾ ਕਰ, ਤੈਨੂੰ ਗੱਲ ਦੱਸਦੀ ਵੀ ਤੂੰ ਐ ਕਹਿੰਦਾ।
ਆ ਜਾ।
ਸਮਝ ਗਿਆ? ਆਹ ਖੜਾ ਮੁੰਡਾ, ਹੁਣ ਬੋਲ, ਕੀ ਕਹਿੰਦਾ ਤੂੰ, ਕਹਿ, ਕਰ ਗੱਲ। ਓਏ, ਬਕਵਾਸ ਨਾ ਕਰ ਓਏ।
ਬਕਵਾਸ ਦੀ ਕੀ ਗੱਲ ਆ ਓਏ?
ਹਾਂ, ਬਾਹਰ ਆ, ਫਿਰ ਚੜੀ ਜਾਂਦੇ ਬਾਪਾ, ਆਇਓ ਜੀ।
ਇੱਥੇ ਨਹੀਂ, ਇਹ ਤੂੰ ਬਾਹਰ ਆ, ਬਾਹਰ ਆ। ਬਾਹਰ ਆ। ਆ ਇਹਦਾ ਡੀਵੀਆਰ ਪੱਟੀ ਮਾੜਾ ਜਿਹਾ।
ਪੱਟ ਚੱਲ, ਪੱਟ। ਆ ਜਾ ਤੂੰ ਇੱਧਰ। ਬੋਲਦਾ ਪੱਟ ਪੱਟ ਕਰਦਾ, ਪੱਟ।
ਪੱਟੀ ਮਾੜਾ।
ਇਹੋ ਜਿਹੀ ਕਿਹੜੀ ਬਦਮਾਸ਼ੀ ਆ ਯਾਰ?
ਰਹਿਣ ਦੇ ਤੂੰ।
ਰਹਿਣ ਦੇ, ਰਹਿਣ ਦੇ।
ਥੱਪੜ ਨਹੀਂ ਮਾਰਨਾ, ਸਮਝ ਗਿਆ?
ਰਹਿਣ ਦੇ ਤੂੰ।
ਅਸੀਂ ਚੁੱਪ ਕਰ ਗਿਆ। ਤੇਰੇ ਸਿਰ ਚੜ੍ਹਦੇ। ਚੱਲ ਰਿਹਾ ਤੂੰ। ਅਸੀਂ ਚੱਲਦੇ। ਫੜ ਬੱਬੂ, ਫੜ। ਬੱਬੂ, ਬੱਬੂ, ਬੱਬੂ ਆ ਜਾ। ਬੱਬੂ, ਬੱਬੂ।
ਤੈਨੂੰ ਗੱਲ ਦਾ ਪਤਾ ਨਹੀਂ, ਤੈਨੂੰ ਗੱਲ ਦਾ ਪਤਾ। ਹੈਲੋ, ਭਾਈ, ਕਰੀ ਜਾਂਦੇ ਹੋ। ਇਹ ਗੱਲ ਦਾ ਪਤਾ ਨਹੀਂ।
ਜਾਣਦਾ ਤੂੰ?
ਓਏ, ਹੈਂ? ਮੈਂ ਕਹਿੰਦਾ ਰਹਿਣ ਦੇ, ਰਹਿਣ ਦੇ। ਹੋ ਗਈ ਹੈ।
ਬਾਹਰ ਨਿਕਲੋ।
ਉਹ ਛੁਡਾ ਦੋ ਯਾਰ।
ਤਰੀਕੇ ਨਾਲ ਗੱਲ ਕਰੋ।
ਛੱਡੋ, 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 ਛੱਡੋ। ਫਿਰ ਚੜ੍ਹਦੇ ਹੋ ਸਾਲਿਓ।
ਮੇਰਾ ਨਾਮ ਸਰਬਜੋਤ ਸਿੰਘ ਹੈ ਜੀ। ਮੇਰੀ ਗੁਰਦੁਆਰਾ ਸ਼੍ਰੀ ਗੁਰੂ ਦੁੱਖ ਨਿਵਾਰਨ ਸਾਹਿਬ 'ਚ ਦੁਕਾਨ ਹੈ ਜੀ, ਫਤਿਹ ਕਕਾਰ ਹਾਊਸ ਦੇ ਨਾਂ ਤੋਂ। ਉਸ ਜਗ੍ਹਾ 'ਤੇ ਅਸੀਂ ਪਿਛਲੇ 40 ਤੋਂ 45 ਸਾਲਾਂ ਤੋਂ ਕੰਮ ਕਰ ਰਹੇ ਹਾਂ। ਤੇ ਪਿੱਛੇ ਅੱਜ ਤੋਂ ਕੁਝ ਦਿਨ ਪਹਿਲਾਂ ਹਨੇਰੀ ਆਈ ਸੀ ਜੀ, ਤੇ ਹਨੇਰੀ ਕਰਕੇ ਕੂੜਾ ਉੱਡਿਆ ਸੀ। ਤੇ ਮੇਰੇ ਬਿਲਕੁਲ ਨਾਲ ਲੱਗਦੀ, ਮੇਰੇ ਬਰਾਬਰ ਦਾ ਕੰਮ ਕਰਦੇ ਨੇ, ਮੇਰੇ ਕੋਲ ਆਏ, ਮੈਨੂੰ ਕਹਿੰਦੇ ਜੀ, ਆਹ ਕੂੜਾ ਚੱਕ ਕੇ ਪਾਸੇ ਕਰ, ਨਹੀਂ ਤਾਂ ਵਗਾ ਕੇ ਮਾਰਾਂਗਾ। ਇਸ ਗੱਲ ਤੋਂ ਤਕਰਾਰ ਸ਼ੁਰੂ ਹੋਇਆ, ਬਹਿਸਬਾਜ਼ੀ ਹੋਈ ਤੇ ਇੰਨੀ ਗੱਲ ਕਹਿ ਕੇ ਉਹ ਅੰਦਰ ਚਲਾ ਗਿਆ, ਦੇਖ ਲਾਂਗੇ ਤੈਨੂੰ, ਤੇ ਮੈਂ ਵੀ ਅੰਦਰ ਆ ਗਿਆ ਜੀ। ਤੇ 2-2.5 ਘੰਟੇ ਬਾਅਦ ਲਹਿਰੇ ਗਾਗੇ ਦੇ ਰਹਿਣ ਵਾਲੇ ਨੇ ਉਹ, ਲਹਿਰੇ ਗਾਗੇ ਤੋਂ ਤਕਰੀਬਨ ਦੋ ਗੱਡੀਆਂ ਤੇ 12-15 ਜਾਣੇ ਮੇਰੀ ਦੁਕਾਨ ਤੇ ਆ ਕੇ ਉਹਨਾਂ ਨੇ ਹਮਲਾ ਕੀਤਾ। ਪਹਿਲਾਂ ਮੇਰੀ ਦੁਕਾਨ ਦੇ ਅੰਦਰ ਵੜੇ, ਮੈਨੂੰ ਕਹਿੰਦੇ ਬਾਹਰ ਆ, ਤੇਰੇ ਨਾਲ ਗੱਲ ਕਰਨੀ ਹੈ। ਮੈਂ ਕਿਹਾ ਜਿਹੜੀ ਗੱਲ ਕਰਨੀ ਹੈ ਉਰੇ ਹੀ ਕਰ ਲਓ ਮੇਰੇ ਨਾਲ। ਕਹਿੰਦੇ ਨਹੀਂ, ਤੂੰ ਬਾਹਰ ਆ। ਮੈਂ ਬਾਹਰ ਗਿਆ ਨਹੀਂ ਤੇ ਉੱਥੇ ਮੁੰਡਾ ਜਿਹੜਾ ਮੇਰਾ ਗੁਆਂਢੀ ਹੈ, ਉਹ ਕਹਿੰਦਾ ਜੀ ਇਹਦੇ ਡੀਵੀਆਰ ਪੱਟ, ਇਹਨੂੰ ਦੱਸਦੇ ਹਾਂ। ਠੀਕ ਹੈ, ਡੀਵੀਆਰ ਤੇ ਇੰਨੇ 'ਚ ਮੁੰਡੇ ਦੇ ਫਾਦਰ ਸਾਹਿਬ ਅੰਦਰ ਆਏ ਦੁਕਾਨ 'ਚ, ਉਹਨਾਂ ਨੇ ਮੇਰੇ ਤੇ ਹੱਥ ਚੱਕਿਆ, ਮੇਰੇ ਥੱਪੜ ਮਾਰਿਆ। ਤੇ ਇੰਨੇ 'ਚ ਬਾਕੀ ਜਿਹੜੇ ਮੁੰਡੇ ਸੀ ਉਹਨਾਂ ਦੇ ਨਾਲ ਦੇ ਪਿੰਡੋਂ ਆਏ ਹੋਏ ਸੀਗੇ, ਉਹਨਾਂ ਨੇ ਸਭ ਨੇ ਸਾਰਿਆਂ ਨੇ ਮੇਰੇ ਤੇ ਹਮਲਾ ਕਰਨਾ ਸ਼ੁਰੂ ਕਰਤਾ। ਮੈਂ ਦੁਕਾਨ ਤੇ ਬਿਲਕੁਲ ਇਕੱਲਾ ਸੀ, ਮੇਰੇ ਫਾਦਰ ਕਿਸੇ ਪਾਸੇ ਗਏ ਹੋਏ ਸੀ, ਉਹਨਾਂ ਨੂੰ ਮੈਂ ਫੋਨ ਕਰਤਾ ਸੀ, ਪਰ ਉਹ ਲੇਟ ਪਹੁੰਚੇ। ਉਹ ਜਦੋਂ ਦੁਕਾਨ ਤੇ ਪਹੁੰਚੇ ਤਾਂ ਉਹਨਾਂ ਤੇ ਵੀ ਹਮਲਾ ਕੀਤਾ, ਉਹਨਾਂ ਦੇ ਸਟੂਲ ਵੀ ਚੱਕ ਕੇ ਮਾਰੇ।
ਤੇ ਅਸੀਂ ਇਹ ਰਿਪੋਰਟ ਲੈ ਕੇ ਥਾਣੇ ਵੀ ਪਹੁੰਚੇ ਸੀਗੇ ਤੇ ਥਾਣੇ ਉਹ ਵੀ ਪਹੁੰਚੇ ਹੋਏ ਸੀਗੇ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਹਾਲੇ ਤੱਕ। ਅੱਜ ਇਸ ਗੱਲ ਨੂੰ ਤਕਰੀਬਨ 5 ਤੋਂ 6 ਦਿਨ ਬੀਤ ਚੁੱਕੇ ਨੇ। ਦੇਖੋ ਜੀ, ਡਰ ਵਾਲਾ ਮਾਹੌਲ ਹੈ। ਮੈਨੂੰ ਬਾਹਰ, ਮੇਰੇ ਬਿਲਕੁਲ ਨਾਲ ਲੱਗਦੀ ਦੁਕਾਨ ਹੈ, ਮੈਨੂੰ ਘੂਰ ਘੂਰ ਕੇ ਲੰਘਦੇ ਨੇ। ਮੁੰਡੇ ਦਾ ਨਾਮ ਹੈ ਜੀ ਜੁਗਰਾਜ ਸਿੰਘ, ਉਹਨਾਂ ਦੇ ਪਿਤਾ ਦਾ ਨਾਮ ਹੈ ਰਣਧੀਰ ਸਿੰਘ ਤੇ ਮੁੰਡੇ ਦੇ ਭਰਾ ਦਾ ਨਾਮ ਹੈ ਬਲਕਾਰ ਸਿੰਘ। ਇਹ ਤਿੰਨ ਬੰਦਿਆਂ ਨੂੰ ਮੈਂ ਜਾਣਦਾ, ਬਾਕੀ 12-15 ਜਾਣੇ ਸਾਰੇ ਅਣਪਛਾਤੇ ਨੇ ਜੀ। ਅਸੀਂ ਗਏ ਸੀ ਜੀ ਅਨਾਜ ਮੰਡੀ ਥਾਣੇ, ਸਾਡੀ ਰਿਪੋਰਟ ਗਈ ਸੀ, ਅਸੀਂ ਦਰਖਾਸਤ ਲੈ ਕੇ ਗਏ ਸੀਗੇ, ਪਰ ਉਹ ਆਪਣੀ ਸਿਫਾਰਸ਼ਾਂ ਲੈ ਕੇ ਉੱਥੇ ਪਹੁੰਚੀ ਜਾਂਦੇ ਨੇ, ਸਾਨੂੰ SHO ਨਾਲ ਹੀ ਨਹੀਂ ਮਿਲਣ ਦਿੱਤਾ ਜਾਂਦਾ। ਬਾਹਰ ਜਿਹੜਾ ਬੰਦਾ ਹੈਗਾ ਉਹ ਕਹਿ ਦਿੰਦਾ ਵੀ SHO ਸਾਹਿਬ ਮੀਟਿੰਗ 'ਚ ਨੇ, 2 ਘੰਟੇ ਲੱਗਣਗੇ, 3 ਘੰਟੇ ਲੱਗਣਗੇ। ਅਸੀਂ SHO Gill ਸਾਹਿਬ ਨੂੰ ਦਿੱਤੀ ਸੀ, ਵੀਡੀਓ ਵੀ ਦਿਖਾਈ ਸੀ, ਉਹ ਕਹਿੰਦੇ ਕੋਈ ਨਹੀਂ, ਦੇਖਦੇ ਹਾਂ। ਇੰਨੇ 'ਚ ਅਗਲੇ ਦਿਨ ਉਹਨਾਂ ਦੀ ਬਦਲੀ ਹੋ ਗਈ। ਜਿਹੜੇ ਨਵੇਂ SHO ਉੱਥੇ ਦੇ ਮੌਜੂਦ ਨੇ, ਉਹਨਾਂ ਨੂੰ ਅਸੀਂ ਇੱਕ ਵਾਰ ਵੀ ਨਹੀਂ ਮਿਲ ਸਕੇ। ਦਬਾਅ, ਸਮਝੌਤੇ ਦਾ ਦਬਾਅ ਹੈ ਜੀ। ਕਦੇ ਕਿਸੇ ਹੱਥ ਸੁਨੇਹਾ ਭੇਜਦੇ ਨੇ, ਕਦੇ ਕਿਸੇ ਹੱਥ ਸੁਨੇਹਾ ਭੇਜਦੇ ਨੇ। ਪਰ ਦੱਸੋ ਜੀ, ਇਹ ਕਿੱਥੋਂ ਦਾ ਇਨਸਾਫ ਹੈ ਵੀ ਇੱਕ ਇਕੱਲੇ ਬੰਦੇ ਨੂੰ ਆ ਕੇ ਕੁੱਟ ਜਾਣ ਇੱਕ ਕੂੜੇ ਪਿੱਛੇ? ਕੱਲ੍ਹ ਨੂੰ ਤਾਂ ਅਸੀਂ ਘਰ 'ਚ, ਕੱਲ੍ਹ ਨੂੰ ਘਰੇ ਵੀ ਅਟੈਕ ਕਰਨਗੇ ਸਾਡੇ 'ਚ, ਤੇ ਕੱਲ੍ਹ ਨੂੰ ਫਿਰ ਅਟੈਕ ਕਰਨ ਦੀ ਕੋਸ਼ਿਸ਼ ਕਰਨਗੇ। ਮੇਰੇ ਪਾਪਾ, ਮੈਂ, ਅਸੀਂ ਰਾਤ ਨੂੰ 9-9, 10-10 ਵਜੇ ਇਕੱਲੇ ਦੁਕਾਨ ਵਧਾ ਕੇ ਘਰੇ ਜਾਂਦੇ ਹਾਂ। ਘਰ ਵੀ ਸਾਡਾ 6-7 ਕਿਲੋਮੀਟਰ ਦੂਰ ਹੈ ਜੀ। ਕੱਲ੍ਹ ਨੂੰ ਰਾਹ 'ਚ ਕਿਤੇ ਘੇਰ ਲੈਣ। ਆਹ ਤਾਂ ਕੈਮਰੇ ਅੱਗੇ, ਜੇ ਕੈਮਰੇ ਅੱਗੇ ਉਹਨਾਂ ਦੀ ਇਹ ਜੁਰਤ ਪੈ ਸਕਦੀ ਹੈ ਜੀ, ਆਫ ਕੈਮਰੇ ਕੀ ਕੁਝ ਕਰ ਸਕਦੇ ਸੀ। ਮੈਂ ਮੰਗ ਚਾਹੁੰਦਾ ਜੀ, ਮੈਨੂੰ ਇਨਸਾਫ ਦਿੱਤਾ ਜਾਵੇ, ਇਹਨਾਂ ਬੰਦਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਸਬਕ ਸਿਖਾਇਆ ਜਾਵੇ।
ਬਲਵਿੰਦਰ ਸਿੰਘ ਨਾਂ ਹੈ ਜੀ ਮੇਰਾ, ਤੇ ਗੁਰਦੁਆਰਾ ਸ੍ਰੀ ਦੂਖ ਨਿਵਾਰਨ ਸਾਹਿਬ ਦੇ ਕੋਲ ਮੇਰੀ ਫਤਿਹ ਕਕਾਰ ਹਾਊਸ ਦੁਕਾਨ ਹੈ ਮੇਰੇ ਬੇਟੇ ਦੀ। ਤੇ ਉਸ ਦਿਨ 12 ਤਰੀਕ ਨੂੰ ਕੁਝ ਹਨੇਰੀ ਚੱਲੀ ਦੁਪਹਿਰ ਦੇ ਟਾਈਮ ਤੇ ਕਾਗਜ਼ ਉੱਡ ਕੇ ਉਹਨਾਂ ਦੀ ਦੁਕਾਨ ਵੱਲ ਚਲੀ ਗਏ। ਉਹਨਾਂ ਨੇ ਉਸ ਦਾ ਇਸ਼ੂ ਬਣਾ ਕੇ ਸਾਡੀ ਦੁਕਾਨ ਤੇ ਕੁਝ ਸ਼ਾਮ ਨੂੰ ਗੁੰਡੇ ਲਿਆ ਕੇ, ਬੰਦੇ 10-12 ਬੰਦੇ ਲਿਆ ਕੇ ਸਾਡੀ ਦੁਕਾਨ ਤੇ ਮੇਰੇ ਬੇਟੇ ਤੇ ਅਟੈਕ ਕੀਤਾ ਔਰ ਦੁਕਾਨ ਦੇ ਅੰਦਰ ਵੜ ਕੇ ਉਹਨਾਂ ਨੇ ਤੋੜ ਭੰਨ ਵੀ ਕੀਤੀ ਔਰ ਉਹਦੇ ਤੇ ਹਮਲਾ ਵੀ ਕੀਤਾ, ਜਾਨੀ ਹਮਲਾ ਸੀ ਉਹ। ਜਾਨੀ ਹਮਲੇ ਹੋਣ ਤੇ ਮੈਂ ਇਹਨੂੰ ਜਦੋਂ ਬੇਟੇ, ਮੈਂ ਪਾਸੇ ਸੀ ਕਿਤੇ ਗਿਆ ਹੋਇਆ ਤੇ ਮੇਰੇ ਬੇਟੇ ਨੇ ਮੈਨੂੰ ਫੋਨ ਕੀਤਾ। ਮੇਰੇ ਜਾਣ ਤੱਕ ਉਹਨਾਂ ਨੇ ਕਾਫੀ ਉੱਥੇ ਮਾਰ ਤਾੜ ਕੀਤੀ ਹੋਈ ਸੀ ਤੇ ਮੈਂ ਜਾ ਕੇ ਛੁਡਾਇਆ ਤੇ ਉਹ ਮੇਰੇ ਛੁਡਾਉਣ ਤੇ ਮੈਨੂੰ ਤੇ ਵੀ ਉਹਨਾਂ ਨੇ ਅਟੈਕ ਕੀਤਾ ਔਰ ਮੇਰੀ ਜਾਨ ਮਾਲ ਦਾ ਤੇ ਔਰ ਮੇਰੇ ਬੇਟੇ ਦੀ ਮਾਲ ਜਾਨ ਦਾ ਬਹੁਤ ਖਤਰਾ ਹੈ। ਤੇ ਮੈਂ SSP ਸਾਹਿਬ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਅਨਸਰਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਮੈਨੂੰ ਕੁਝ ਰਿਲੀਫ ਮਿਲੇ। ਤੇ ਇਹੋ ਜਿਹੇ ਮਾਹੌਲ ਦੇ ਵਿੱਚ ਕਾਰੋਬਾਰ ਕਰਨਾ ਪੰਜਾਬ 'ਚ ਬਹੁਤ ਔਖਾ ਹੋਇਆ ਪਿਆ ਤੇ ਸਰਕਾਰ ਨੂੰ ਇਹੋ ਜਿਹੇ ਅਨਸਰਾਂ ਤੇ ਪੂਰੀ ਪੂਰੀ ਜ਼ੋਰ ਜ਼ੋਰ ਤੇ ਠੱਲ੍ਹ ਪਾਣੀ ਚਾਹੀਦੀ ਹੈ।